ਗੋਸ਼ਤ ਤਿੱਤਰ ਦਾ, ਸੁਹਾਗਾ ਕਿੱਕਰ ਦਾ, ਕਟਾਪਾ ਛਿੱਤਰ ਦਾ, ਉਮਰਾਂ ਤੱਕ ਯਾਦ ਰਹਿੰਦੇ ਆ। ਮਰਦ ਨੂੰ ਤਾਨਾ, ਪੇਚ ਨੂੰ ਪਾਨਾ ਤੇ ਲੱਕੜ ਨੂੰ ਫਾਨਾ, ਇਹ ਰਗੜ ਕੇ ਧਰ ਜਾਂਦੇ ਆ। ਸਿਰੋਂ ਲੱਥੀ ਪੱਗ, ਬਨਾਰਸੀ ਠੱਗ ਤੇ ਹਾੜ ਦੀ ਅੱਗ, ਤਿੰਨੇ ਗੱਲਾਂ ਬੁਰੀਆਂ ਨੇ। ਚੋਰਾਂ ਦਾ ਲੁੱਟਿਆ, ਪੁਲਿਸ ਦਾ ਕੁੱਟਿਆ ਤੇ ਰੰਨਾਂ ਦਾ ਪੁੱਟਿਆ, ਤਾਬ ਕਦੇ ਆਉਂਦਾ ਨਹੀਂ। ਜੁੱਤੀ ਤੰਗ, ਦਮੇ ਦੀ ਖੰਘ ਤੇ ਜਵਾਈ ਨੰਗ, ਇਹ ਰੰਡੀ ਰੋਣਾ ਉਮਰਾਂ ਦਾ। ਦੁਕਾਨ ਦਾ ਉਧਾਰ, ਨਸ਼ੇ ਦਾ ਕਾਰੋਬਾਰ ਤੇ ਮਤਲਬੀ ਯਾਰ, ਇਹ ਛੇਤੀ ਮਗਰੋਂ ਨਹੀਂ ਲਹਿੰਦੇ। ਜਵਾਨੀ ਦੇ ਡੌਲੇ, ਜ਼ਮੀਨਾਂ ਦੇ ਰੌਲੇ ਤੇ ਲੋਕ ਦਿਲ ਦੇ ਹੌਲੇ, ਸੰਭਾਲਣੇ ਬੜੇ ਔਖੇ ਆ। ਸੁੱਕੇ ਚਰਚੇ, ਥਾਣਿਆਂ ਦੇ ਪਰਚੇ ਤੇ ਫਜ਼ੂਲ ਖਰਚੇ, ਖਜ਼ਾਨੇ ਖਾਲੀ ਕਰ ਦਿੰਦੇ ਆ। ਪਰਿਆਂ ਵਿੱਚ ਲੜਾਈ, ਭੈਣ ਘਰ ਭਾਈ ਤੇ ਸਹੁਰੇ ਘਰ ਜਵਾਈ, ਸਦਾ ਜੱਚਦੇ ਨਹੀਂ। ਤੇ ਦਿਨ ਦੀ ਲੋ, ਦੇਸੀ ਘਿਓ ਤੇ ਆਪਣਾ ਪਿਓ, ਸਦਾ ਫਾਇਦਾ ਹੀ ਕਰਦੇ ਆ। ਪੋਹ ਦੀ ਸਰਦੀ, ਆਂਡੇ ਦੀ ਜ਼ਰਦੀ ਤੇ ਗਰਮ ਵਰਦੀ, ਰਲ ਕੇ ਟਾਈਮ ਨਿਭਾਉਂਦੀਆਂ। ਖਾਧੇ ਅੰਬ ਟਪਕੇ, ਉਸਤਾਦਾਂ ਦੇ ਦਬਕੇ ਤੇ ਹੱਥੀਂ ਦਿੱਤੇ ਸਦਕੇ, ਸਾਰੀ ਉਮਰ ਹੀ ਕੰਮ ਦਿੰਦੇ ਰਹਿੰਦੇ ਆ। ਇਹ ਗੱਲਾਂ ਬਹੁਤ ਪਸੰਦ ਕੀਤੀਆਂ।